ਅਕਾਲੀ ਦਲ ਸੁਤੰਤਰ ਜਿੰਦਾਬਾਦ, ਮੋਦੀ ਸਰਕਾਰ ਹਾਏ ਹਾਏ, ਪ੍ਰਧਾਨ ਮੰਤਰੀ ਮੋਦੀ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਖੇਤੀਬਾੜੀ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਕਰੋ ਸਿਆਪਾ ਹਾਏ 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 ਹਾਏ, ਸਾਰੇ ਪਿੱਟੋ ਹਾਏ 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 ਹਾਏ, ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਕਰੋ ਸਿਆਪਾ ਹਾਏ ਹਾਏ, ਚੁੱਪ ਹੋ ਜਾਂਦੇ ਹੋ, ਕਰੋ ਸਿਆਪਾ ਹਾਏ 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 ਹਾਏ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਹਰਿਆਣਾ ਸਰਕਾਰ ਹਾਏ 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 ਹਾਏ।
ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਇਸ ਕੁਰਸੀ ਤੇ ਸਹੁੰ ਚੱਕ ਕੇ ਬਹਿੰਦੇ ਨੇ, ਇਹ ਪਿੰਡ ਦੀ ਮੈਂਬਰੀ ਤੋਂ ਸ਼ੁਰੂ ਹੋ ਜਾਂਦੀ ਆ ਰਾਜਨੀਤੀ। ਉਦੋਂ ਸਾਨੂੰ ਅਲਫੇ ਹੀ ਸਹੁੰ ਚੁਕਾਈ ਜਾਂਦੀ ਹੈ ਕਿ ਮੈਂ ਵਿਤਕਰਾ ਨਹੀਂ ਕਰੂੰਗਾ, ਸਾਰਿਆਂ ਨੂੰ ਇਨਸਾਫ ਦਊਂ। ਪਰ ਅੱਜ ਉਹ ਧਾਰਮਿਕ ਹੋਣ ਦੇ ਬਾਵਜੂਦ ਮੈਨੂੰ ਲੱਗਦਾ ਵੀ ਉਹ ਨਾਸਤਕ ਇਨਸਾਨ ਬਣਿਆ ਹੋਇਆ ਸਾਡਾ ਪ੍ਰਧਾਨ ਮੰਤਰੀ, ਖੇਤੀਬਾੜੀ ਮੰਤਰੀ ਤੇ ਜਿੰਨੇ ਵੀ ਨੇ। ਰੀਜਨ ਕੀ ਹੈ ਕਿ ਜਦੋਂ ਆਪਣੇ ਧਰਮ ਦੀ ਸਹੁੰ ਖਾਧੀ ਤੋਂ ਹੀ ਮੁੱਕਰ ਗਏ, ਉਦੋਂ ਵਾਅਦਾ ਕਰਦੇ ਨੇ ਕਿ ਅਸੀਂ ਇਕੱਲੀ ਆਪਣੀ ਬੀਜੇਪੀ ਦੇ ਪ੍ਰਧਾਨ ਮੰਤਰੀ ਨਹੀਂ, ਬੀਜੇਪੀ ਦੀ ਸਰਕਾਰ ਨਹੀਂ, ਸਾਰਿਆਂ ਦੀ ਸਰਕਾਰ ਆ। ਪਰ ਜਾਂ ਧੱਕੇਸ਼ਾਹੀਆਂ ਦੇਖ ਰਹੇ ਹੋ ਕਿ ਦੇਸ਼ ਆਪਣੇ ਦੇਸ਼ ਦੇ ਵਿੱਚ ਉਹ ਅੰਨਦਾਤਾ ਜਿਹੜਾ ਕਿ ਜਦੋਂ ਸਾਡਾ ਦੇਸ਼ ਅਮਰੀਕਾ ਤੋਂ ਬਾਹਰਲੇ ਦੇਸ਼ਾਂ ਤੋਂ ਕਣਕ ਮੰਗਾਉਂਦਾ ਸੀ, ਠੂਠਾ ਫੜ ਕੇ ਜਾਂਦਾ ਸੀ, ਸਾਡੀ ਸਾਰਿਆਂ ਦੀ ਬੇਇੱਜ਼ਤੀ ਹੁੰਦੀ ਸੀ। ਅਸੀਂ ਸੱਪਾਂ ਦੀਆਂ ਸਿਰੀਆਂ ਦੈੜ ਦੈੜ ਕੇ ਕਿਸਾਨ ਨੇ, ਮਜ਼ਦੂਰ ਨੇ, ਛੋਟੇ ਦੁਕਾਨਦਾਰ ਨੇ, ਟਰਾਂਸਪੋਰਟਰਾਂ ਨੇ, ਸਾਰਿਆਂ ਨੇ ਲੱਕ ਬੰਨ੍ਹ ਕੇ ਇਹ ਦੇਸ਼ ਦੇ ਨਾਸਾਂ ਥਾਈਂ ਕੱਢਤਾ ਅਨਾਜ। ਪਰ ਮੈਨੂੰ ਹੈਰਾਨ ਆ, ਇਹਨਾਂ ਨੇ ਸਾਨੂੰ ਸਨਮਾਨ ਤਾਂ ਕੀ ਕਰਨਾ ਸੀ, ਸਨਮਾਨ ਇਹ ਦੇਣ ਲੱਗੇ ਨੇ ਕਿ ਕਿਸਾਨਾਂ ਦਾ ਆਗੂ ਜਗਜੀਤ ਸਿੰਘ ਡੱਲੇਵਾਲ ਅੱਜ ਚੌਂਤੀ ਦਿਨ ਹੋ ਗਏ, ਇੱਕ ਸਾਲ ਤੋਂ ਤਾਂ ਬੈਠੇ ਨੇ ਇਹ ਸ਼ੰਭੂ ਬਾਰਡਰ ਤੇ, ਕਿ ਜਿਵੇਂ ਅਸੀਂ ਪਾਕਿਸਤਾਨ ਟੱਪਣ ਨੂੰ ਫਿਰਦੇ ਹਾਂ ਵੀ ਸਾਨੂੰ ਟੱਪਣ ਨਹੀਂ ਦਿੰਦੇ, ਸਾਨੂੰ ਦਿੱਲੀੋਂ ਪਾਕਿਸਤਾਨ ਬਣਾਈ ਪਈ ਆ ਦੇਸ਼ ਦੀ ਇਸ ਗੰਦੀ ਸਰਕਾਰ ਨੇ, ਬੀਜੇਪੀ ਨੇ। ਹਰਿਆਣਾ ਹਰਿਆਣੇ 'ਚ ਵੀ ਇਹਨਾਂ ਦੀ ਸਰਕਾਰ, ਦਿੱਲੀ 'ਚ ਵੀ ਇਹਨਾਂ ਦੀ ਸਰਕਾਰ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਬਜ਼ੁਰਗ ਬੰਦਾ ਜਗਜੀਤ ਸਿੰਘ ਡੱਲੇਵਾਲ ਤਿਲ ਤਿਲ ਕਰਕੇ ਚੌਂਤੀ ਪੈਂਤੀ ਦਿਨ ਹੋ ਗਏ, ਉਹ ਇਹ ਕਹਿ ਰਿਹਾ ਮੇਰੀਆਂ ਮੰਗਾਂ ਪ੍ਰਵਾਨ ਕਰੋ। ਇਥੋਂ ਦੀ ਪੰਜਾਬ ਸਰਕਾਰ ਪ੍ਰਸ਼ਾਸਨ ਨੂੰ ਭੇਜੀ ਜਾ ਰਹੀ ਹੈ ਤੇ ਸੈਂਟਰ ਚੋਂ ਆਈ ਜਾਂਦੇ ਨੇ। ਗੱਲ ਸਿਰਫ ਇੰਨੀ ਕਰਦੇ ਨੇ ਜੀ ਤੁਸੀਂ ਭੁੱਖ ਹੜਤਾਲ ਛੱਡ ਦਿਓ, ਸਿਰਫ ਭੁੱਖ ਹੜਤਾਲ ਛੱਡੋ ਤੇ ਹਸਪਤਾਲ 'ਚ ਪੈ ਜਾਓ। ਇਹ ਕੀ ਤਰੀਕਾ ਜੀ? ਉਹਨਾਂ ਡੱਲੇਵਾਲ ਦਾ ਇੱਕੋ ਐਲਾਨ ਹੈ ਕਿ ਜਾਂ ਜਾਨ ਦਊ ਸ਼ਹਾਦਤ ਦਊ, ਜਾਂ ਕਿਸਾਨੀ ਮੰਗਾਂ ਨੇ ਜਿਹੜੀਆਂ ਤੁਹਾਨੇ ਆਪ ਮੂੰਹੋਂ ਪ੍ਰਧਾਨ ਮੰਤਰੀ ਜੀ ਤੁਸੀਂ ਕਾਲੇ ਕਾਨੂੰਨ ਲਿਆਂਦੇ ਹੋ ਵਾਪਸ ਲਏ, ਵਾਪਸੀ ਜਦ ਲਏ ਜਦੋਂ ਸਾਢੇ ਸੱਤ ਸੌ ਕਿਸਾਨ ਦੀ ਤੁਸੀਂ ਜਾਨ ਲੈ ਚੁੱਕੇ ਹੋ। ਹੁਣ ਪਤਾ ਨਹੀਂ ਦੋ ਤਿੰਨ ਕਿਸਾਨ ਹੁਣ ਵੀ ਰੱਬ ਨੂੰ ਪਿਆਰੇ ਹੋ ਗਏ ਨੇ। ਕਿੰਨੀਆਂ ਠੰਡਾਂ ਨੇ, ਕਿੰਨੇ ਕਿੰਨੇ ਆਪਾਂ ਕੱਪੜੇ ਪਾਈ ਫਿਰਦੇ ਆ। ਧੰਨ ਨੇ, ਮੈਂ ਨਮਸਕਾਰ ਕਰਦਾ ਉਹਨਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਹੜੇ ਇੱਕ ਇੱਕ ਸਾਲ ਤੋਂ ਸ਼ੰਭੂ ਬਾਰਡਰ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ। ਅਖੀਰ ਨੂੰ ਡੱਲੇਵਾਲ ਨੇ ਇਹ ਫੈਸਲਾ ਲਿਆ ਵੀ ਹੁਣ ਸ਼ਹਾਦਤ ਦਿੱਤੇ ਬਿਨਾਂ ਇਹ ਸੁੱਤੀਆਂ ਸਰਕਾਰਾਂ ਨੇ ਜਾਗਣਾ ਨਹੀਂ, ਮੈਂ ਜਾਨ ਹੀ ਦਿੰਨਾ। ਹੁਣ ਵੀ ਉਹਨੂੰ ਇਹ ਕਹੀ ਜਾ ਰਹੇ ਨੇ, ਮੈਨੂੰ ਇੱਕ ਬੜਾ ਦੁੱਖ ਆਇਆ, ਕਹਿੰਦੇ ਨੇ ਕੋਰਟਾਂ ਦੇ ਖਿਲਾਫ ਨਹੀਂ ਬੋਲੀਦਾ। ਮੈਂ ਨਹੀਂ ਬੋਲਦਾ, ਪਰ ਮੈਂ ਰੋਊਂ ਤਾਂ ਜ਼ਰੂਰ, ਇਹ ਜ਼ਰੂਰ ਕਹੂੰਗਾ ਕਿ ਸੁਪਰੀਮ ਕੋਰਟ ਜਿਹੜਾ ਕੇਂਦਰ ਨੂੰ ਤਾੜਨਾ ਚਾਹੀਦਾ, ਉਹਨੂੰ ਤਾੜਨ ਦੀ ਬਜਾਏ ਪੰਜਾਬ ਸਰਕਾਰ ਦੇ ਮੋਢੇ ਤੇ ਧਰ ਕੇ ਕਿਸਾਨਾਂ ਨੂੰ ਤੰਗ ਕਰਨਾ ਚਾਹੁੰਦੀ ਆ। ਕਹਿੰਦੀ ਆ ਡੱਲੇਵਾਲ ਨੂੰ ਜਿਸੇ ਮਰਜ਼ੀ ਚੱਕ ਕੇ ਲਿਆਓ। ਸਾਨੂੰ ਪਤਾ ਵੀ ਜੇ ਤੁਸੀਂ ਦਰਬਾਰ ਸਾਹਿਬ ਤੇ ਹਮਲੇ ਕਰਾ ਕੇ ਸਮੇਂ ਦੀਆਂ ਸਰਕਾਰਾਂ ਅਕਾਲ ਤਖਤ ਢਾਹ ਸਕਦੇ ਨੇ, ਚੌਂਤੀ ਗੁਰਦੁਆਰੇ ਦੀ ਬੇਅਦਬੀ ਕਰਾ ਸਕਦੇ ਨੇ, ਤੁਸੀਂ ਡੱਲੇਵਾਲ ਨੂੰ ਵੀ ਉੱਥੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰਕੇ, ਡਾਂਗਾ ਮਾਰ ਕੇ, ਫੱਟੜ ਕਰਕੇ, ਫੌਜ ਲਾ ਕੇ ਚੱਕ ਕੇ ਲਿਜਾ ਸਕਦੇ ਹੋ। ਪਰ ਇਹ ਜ਼ਰੂਰ ਸੋਚੋ ਕਿ ਸਾਰੀ ਦੁਨੀਆ ਤੁਹਾਡੇ ਵੱਲ ਦੇਖਦੀ ਆ। ਪ੍ਰਧਾਨ ਮੰਤਰੀ ਜੀ, ਤੁਸੀਂ ਹਰ ਦੇਸ਼ 'ਚ ਜਹਾਜ਼ ਚੜ੍ਹ ਕੇ ਚਲੇ ਜਾਂਦੇ ਹੋ, ਜਿਹੜਾ ਹੁਣ ਸਨਮਾਨ ਮਿਲਦਾ ਇਹ ਨਹੀਂ ਮਿਲਦਾ। ਜੇ ਇਹੀ ਜੀ ਗਲਤੀ ਕਰ ਲਈ, ਤੁਸੀਂ ਮੰਗਾਂ ਮੰਨੋ, ਸਾਰੇ ਮੰਗਾਂ ਪ੍ਰਵਾਨ ਕਰੋ, ਉਹ ਤੋਂ ਬਾਅਦ ਆਪਣੇ ਆਪ ਕਿਸਾਨ ਆਗੂ ਨੇ ਉੱਠ ਖੜਨਾ।
ਅੱਜ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ, ਅਗਲਾ ਸੰਘਰਸ਼ ਕੀ ਹੋਵੇਗਾ ਜਦ ਤੱਕ ਮੰਗਾਂ ਨਹੀਂ ਪ੍ਰਵਾਨ?
ਦੇਖਦੇ ਪ੍ਰਧਾਨ ਮੰਤਰੀ ਸੋਚਣਗੇ ਸਾਨੂੰ ਠੰਡ 'ਚ ਘਰੇ ਪੈਣ ਦੇਣਾ ਕਿ ਨਹੀਂ। ਜੇ ਉਹਨਾਂ ਨੇ ਨਹੀਂ ਪੈਣ ਦੇਣਾ, ਅਸੀਂ ਮੋੜਾ ਦੇ ਦੇ ਕੇ ਸਮੇਂ-ਸਮੇਂ ਤੇ ਜਿਵੇਂ ਕੋਈ ਟਾਵਰਾਂ ਤੇ ਚੜ੍ਹਦਾ, ਕੋਈ ਕੁਛ ਕਰਦਾ, ਮਨ ਮੰਗਾਉਂਦੇ ਤਾਂ ਅਸੀਂ ਮੰਗਾਂ ਹੀ ਆ। ਸਾਡਾ ਵੀ ਜੀ ਕਰਦਾ ਕਿ ਅਸੀਂ ਘਰੇ ਆਰਾਮ ਨਾਲ ਪਈਏ, ਲੰਗਰ ਪਾਣੀ ਛਕ ਕੇ ਰਜਾਈ ਦੱਬ ਲਈਏ, ਪਰ ਉਹ ਰਜਾਈਆਂ ਦੇਸ਼ ਦਾ ਪ੍ਰਧਾਨ ਮੰਤਰੀ ਸੁੱਤ ਖੋਹ ਕੇ ਲੈ ਗਿਆ। ਸਾਨੂੰ ਇੱਕੋ ਕਹੇ ਹੈ ਕਿ ਤੁਸੀਂ ਤੱਤੀਆਂ ਸੜਕਾਂ, ਹੁਣ ਸਿਆਲ 'ਚ ਠੰਡੀਆਂ ਸੜਕਾਂ, ਬਰਫਾਂ 'ਚ ਰਹੋਗੇ। ਪਤਾ ਨਹੀਂ ਕਿ ਸਾਨੂੰ ਤਿਲ ਤਿਲ ਕਰਕੇ ਸਾਰਿਆਂ ਨੂੰ ਮਾਰਨਾ ਚਾਹੁੰਦਾ। ਪ੍ਰਧਾਨ ਮੰਤਰੀ ਜੀ, ਐਦਾਂ ਨਾ ਕਰੋ। ਇਹ ਹਿੰਦੁਸਤਾਨ ਇੱਕ ਗੁਲਦਸਤਾ ਹੈ ਸਾਰੇ ਧਰਮਾਂ ਦਾ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਸਾਰੇ ਧਰਮਾਂ ਦੇ ਲੋਕ ਨੌ ਮਾਸ ਦੇ ਰਿਸ਼ਤੇ ਵਾਂਗੂ ਰਹਿੰਦੇ ਨੇ। ਸਾਡੇ 'ਚ ਕੜੱਤਣ ਨਹੀਂ ਹੈ, ਪਰ ਇਹ ਸਮੇਂ ਦੀਆਂ ਸਰਕਾਰਾਂ ਕੜੱਤਣ ਪੈਦਾ ਕਰਦੀਆਂ ਨੇ, ਜਿਹੜਾ ਮੈਨੂੰ ਬਹੁਤ ਦੁੱਖ ਆਉਂਦਾ।
ਅੱਜ ਜੋ ਕਿਸਾਨ ਯੂਨੀਅਨ ਜਗਜੀਤ ਸਿੰਘ ਡੱਲੇਵਾਲ ਤੇ ਪੰਧੇਰ ਸਾਹਿਬ ਨੇ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ, ਉਹ ਪੂਰੀ ਤਰ੍ਹਾਂ ਕਾਮਯਾਬ ਹੈ ਔਰ ਪੂਰਾ ਅਸਰ ਸਾਰੇ ਹਿੰਦੁਸਤਾਨ 'ਚ ਸਾਰਾ ਦੇਸ਼ ਦੇਖ ਰਿਹਾ ਹੈ ਤੇ ਸਾਰਾ ਦੇਸ਼ ਬੰਦ ਹੈ।
ਜਿਹਦੇ ਵਿੱਚ ਸਾਰੀਆਂ ਟ੍ਰੇਨਾਂ ਬੰਦ ਨੇ ਤੇ ਇਹਦਾ ਅਸਰ ਬਿਲਕੁਲ ਪਊਗਾ, ਸਿਰੇ ਤੱਕ ਪਊਗਾ। ਤੇ ਮੈਂ ਅਕਾਲੀ ਦਲ ਸੁਤੰਤਰ ਵੱਲੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇੰਨੀ ਪ੍ਰੀਖਿਆ ਨਾ ਲਵੋ ਕਿਸਾਨਾਂ ਦੀ ਕਿ ਸਾਡਾ ਦੇਸ਼ ਹੈ ਦੋ ਹਿੱਸਿਆਂ 'ਚ ਵੰਡਿਆ ਜਾਵੇ। ਕਿਰਪਾ ਕਰੋ ਇਹਨਾਂ ਦੀਆਂ ਮੰਗਾਂ ਮੰਨੋ। ਇਹ ਥੋੜ੍ਹਾ ਵੀ ਸੁਪਰੀਮ ਕੋਰਟ ਨੂੰ ਤੁਸੀਂ ਵਰਤ ਕੇ ਕਿਸਾਨਾਂ ਨੂੰ ਹੋਰ ਕਦੇ ਉਹਨਾਂ ਨੂੰ ਕਹਿੰਦੇ ਹੋ ਚੱਕਣ ਦੀ ਗੱਲ, ਕਦੇ ਕਹਿੰਦੇ ਹੋ ਵੀ ਉਹ ਮੰਗਾਂ ਮੰਨਣ ਤੋਂ ਇਨਕਾਰੀ ਨੇ, ਕਦੇ ਕਹਿੰਦੇ ਹੋ ਕਿਸਾਨ ਯੂਨੀਅਨਾਂ ਕਈ ਹਿੱਸਿਆਂ 'ਚ ਵੰਡ ਗਈਆਂ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰੋ ਇਹਨਾਂ ਦੀਆਂ ਮੰਗਾਂ ਤੁਹਾਡੀਆਂ ਮੰਨੀਆਂ ਹੋਈਆਂ ਉਹਨਾਂ ਨੂੰ ਉਹਨਾਂ ਨੂੰ ਲਾਗੂ ਕਰੋ ਤਾਂ ਕਿ ਦੇਸ਼ ਤੇ ਕਿਸਾਨ ਖੁਸ਼ਹਾਲ ਹੋ ਸਕੇ।
ਅੱਜ ਭਾਰਤ ਬੰਦ ਦੀ ਇੱਕ ਕਾਲ ਦਿੱਤੀ ਸੀ, ਉਹਦੇ ਵਿੱਚ ਅਕਾਲੀ ਦਲ ਸੁਤੰਤਰ ਨੇ ਹਮਾਇਤ ਕਰੀ ਹੈ ਬੰਦ ਕਰਨ ਦੇ ਵਿੱਚ, ਕਿਉਂਕਿ ਇੱਕ ਇੱਥੇ ਦੇ ਕਿਸਾਨ ਦੇ ਜੋ ਮੰਗਾਂ ਨੇ ਉਹ ਸੈਂਟਰ ਨਹੀਂ ਪੂਰੀਆਂ ਕਰਦਾ। ਉਹਨੂੰ ਦੇਖਦੇ ਹੋਏ ਅਸੀਂ ਵੀ ਇੱਕ ਥੋੜ੍ਹਾ ਜਿਹਾ ਇੱਥੇ ਚਾਨਣਾ ਕਰਨ ਵਾਸਤੇ ਇੱਕ ਦੀਵਾ ਬਾਲਿਆ, ਜਿਹਦੀ ਇਹ ਇੰਨਾ ਮਗਣਾ ਵੀ ਇੰਨਾ ਰੋਸ਼ਨੀ ਹੋਣੀ ਹੈ ਇਹਦੀ ਪੂਰਾ ਭਾਰਤ ਦੇ ਵਿੱਚ। ਹਾਲੇ ਤਾਂ ਸ਼ੁਰੂਆਤ ਹੋਈ ਹੈ ਕਿ ਜਿਹੜਾ ਬਾਕੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਅੱਜ ਉਹਨਾਂ ਦੇ ਨਾਲ ਅਸੀਂ ਪੂਰੀ ਹਮਾਇਤ ਕਰਕੇ ਤਾਂ ਅਸੀਂ ਪਟਿਆਲਾ ਗੇਟ ਬੈਠੇ ਹਾਂ।